ਨਿਹਾਲ ਸਿੰਘ ਵਾਲਾ ਵਿਖੇ ਲਗਭਗ ਇੱਕ ਹਫ਼ਤਾ ਪਹਿਲਾਂ ਹੋਏ ਇੱਕ ਝ+ਗ+ੜੇ ਦੌਰਾਨ ਵਿਜੇ ਕੁਮਾਰ ਨਾਮਕ ਵਿਅਕਤੀ ਨੂੰ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗਣ ਕਾਰਨ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਵਿਖੇ ਦਾਖਲ ਕਰਵਾਇਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੀੜਤ ਧਿਰ ਨੇ ਆਪਣੇ ਗਵਾਂਢੀ ਰਿਟਾਇਰਡ ਕਾਨੂੰਗੋ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਤੇ ਗਾਲੀ ਗਲੋਚ ਕਰਨ ਅਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰਨ ਦੇ ਗੰਭੀਰ ਦੋਸ਼ ਲਗਾਉਂਦਿਆਂ ਦੱਸਿਆ ਕਿ ਵਿਜੇ ਕੁਮਾਰ ਦੇ ਸਿਰ ਦੇ ਵਿੱਚ ਗੰਭੀਰ ਸੱਟ ਲੱਗਣ ਤੋਂ ਬਾਅਦ ਉਸ ਨੂੰ ਫਰੀਦਕੋਟ ਦੇ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰੰਤੂ ਇੱਕ ਹਫ਼ਤਾ ਬੀਤ ਜਾਣ ਤੋਂ ਬਾਅਦ ਵੀ ਕੋਈ ਵੀ ਪੁਲਿਸ ਮੁਲਾਜ਼ਮ ਉਹਨਾਂ ਦਾ ਬਿਆਨ ਤੱਕ ਲੈਣ ਨਹੀਂ ਪਹੁੰਚਿਆ। ਇਸ ਮੌਕੇ Real Fact News ਦੇ ਨਾਲ ਗੱਲਬਾਤ ਕਰਦਿਆਂ ਪੀੜਤ ਧਿਰ ਨੇ ਇਨਸਾਫ ਦੀ ਮੰਗ ਕੀਤੀ ਹੈ। ਦੂਜੇ ਪਾਸੇ ਇਸ ਮਾਮਲੇ ਸੰਬੰਧੀ ਜਦੋਂ ਦੂਜੀ ਧਿਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਦੂਸਰੇ ਪੱਖ ਦੇ ਮੈਂਬਰ ਘਰ ਤੋਂ ਫਰਾਰ ਦੱਸੇ ਗਏ। ਪੇਸ਼ ਹੈ ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਿਜੇ ਕੁਮਾਰ ਜੀ।
ਵਿਜੇ ਕੁਮਾਰ ਜੀ, ਜਿਹੜੀ ਇਹ ਸੱਟ ਲੱਗੀ ਹੈ ਤੁਹਾਨੂੰ, ਇਹ ਕਿਵੇਂ ਲੱਗੀ ਹੈ?
ਇਹ ਨਾਲ ਦੇ ਗੁਆਂਢੀ ਜਿਹੜੇ ਸੀਗੇ ਜੀ, ਉਹ ਪਹਿਲਾਂ ਚਾਰ ਪੰਜ ਵਾਰੀ ਸਾਡੇ ਤੇ ਵਾਰ ਕਰ ਚੁੱਕੇ ਹੈਗੇ ਆ ਤੇ ਹੁਣ ਅਸੀਂ ਨਿਹਾਲ ਸਿੰਘ ਵਾਲੇ ਤੋਂ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਕੌਣ ਹੈ ਗੁਆਂਢੀ?
ਗੁਆਂਢੀ ਆਪਣਾ ਕਣਕੋ ਹੈਗਾ ਜੀ।
ਹਰਦੀਪ ਸਿੰਘ ਤੇ ਇਹਨਾਂ ਦੇ ਘਰ ਦੇ ਤੇ ਤਿੰਨ ਜਣੇ ਹੈ ਜੀ ਇਹ।
ਝਗੜਾ ਕਿਵੇਂ ਹੋਇਆ ਹੈ?
ਝਗੜਾ ਜੀ ਬਸ ਇਹੀ ਗੱਲ ਕਰਦੀ ਹੈ ਵੀ ਮੇਰੇ ਮਗਰ ਚੱਲੋ ਤੁਸੀਂ, ਜਿਵੇਂ ਮੈਂ ਕਹੂੰਗੀ ਉਵੇਂ ਕਰੋ, ਵੀ ਉਹ ਬੁੜੀ ਸਹੀ ਨਹੀਂ ਗੀ, ਅਸੀਂ ਉਹਦੇ ਮਗਰ ਨਹੀਂ ਚੱਲਦੇ। ਅਸੀਂ ਸਾਰਾ ਦਿਨ ਆਪਦੇ ਦੋਨੋਂ ਜੀ ਅੰਦਰ ਬੈਠੇ ਰਹਿੰਦੇ ਹਾਂ।
ਪਹਿਲਾਂ ਵੀ ਇਹਨਾਂ ਦਾ ਡਿਪਟੀ ਸਾਹਿਬ ਦੇ ਵੀ ਨਿਬੜਿਆ ਹੋਇਆ ਜੀ।
ਜੇ ਅੰਦਰ ਬੈਠੇ ਰਹਿੰਦੇ ਆ ਤਾਂ ਵੀ ਲੜਾਈ ਹੈ ਵੀ ਆਪਦੇ ਬੰਦੇ ਨਾਲ ਅੰਦਰ ਬੈਠੀ। ਦੇਖੋ, ਮੈਂ ਆਪਦੇ ਬੰਦੇ ਨਾਲ ਅੰਦਰ ਬੈਠੀ, ਕਿਸੇ ਹੋਰ ਨਾਲ ਨਹੀਂ ਬੈਠੀਗੀ।
ਕਿੰਨੀ ਤਰੀਕ ਦੀ ਘਟਨਾ ਹੈ ਇਹ?
7 ਤਰੀਕ ਦੀ।
7 ਤਰੀਕ ਦਾ ਹੈ ਜੀ।
ਕੀ ਹੋਇਆ ਸੀ ਉੱਤੇ?
ਬਸ ਹੋਇਆ ਕਿ ਜੀ, ਸਾਡਾ ਜਵਾਈ ਸੀਗਾ, ਦੋਤੀ ਦਾ ਜਨਮ ਦਿਨ ਸੀ, ਉਹਨੂੰ ਮੈਨੂੰ ਛੱਡਣ ਵਾਸਤੇ ਆ ਰਿਹਾ ਸੀਗਾ ਜੀ। ਜੋ ਘਰੇ ਆ ਕੇ ਚਾਹ ਪਾਣੀ ਪੀਤਾ, ਜਦੋਂ ਬਾਹਰ ਨਿਕਲਿਆ ਮੈਂ, ਉਸੇ ਵੇਲੇ ਇਹਨਾਂ ਨੇ ਉੱਪਰਲੇ ਚੁਬਾਰੇ ਵਾਲੀ ਸਾਈਡ ਤੋਂ ਮਤਲਬ ਕਿ ਇੱਟ ਮਾਰੀ, ਉਹ ਮੇਰੀ ਛਾਤੀ ਤੇ ਵੱਜੀ।
ਇੱਟਾਂ ਚਲਾਉਣੀਆਂ ਸ਼ੁਰੂ ਕਰ
ਫਿਰ ਜਦੋਂ ਮੈਂ ਉਹਦੇ ਬਚਾਅ ਵਾਸਤੇ ਇੱਧਰ ਭੱਜਾ ਤੇ ਨਾਲ ਦੀ ਨਾਲ ਦੂਜੀ ਇੱਟ ਮਾਰੀ, ਉਹ ਮੇਰੇ ਸਿਰ ਤੇ ਵੱਜੀ, ਨਾਲ ਦੀ ਨਾਲ ਬੇਹੋਸ਼ ਹੋ ਕੇ ਮੈਂ ਡਿੱਗ ਪਿਆ। ਉਦੋਂ ਬਾਅਦ ਜਿਹੜਾ ਸਾਡਾ ਜਵਾਈ ਸੀ, ਇਹ ਭੱਜ ਕੇ ਮੈਨੂੰ ਹਸਪੀਟਲ ਦੇ ਵਿੱਚ ਮਤਲਬ ਕਿ ਲੈ ਗਏ।
ਨਿਹਾਲ ਸਿੰਘ ਵਾਲੇ ਹਸਪੀਟਲ 'ਚ ਦਾਖਲ ਕਰਵਾਇਆ।
ਤੇ ਤੁਸੀਂ ਹੁਣ ਕਿੰਨੇ ਦਿਨਾਂ ਤੋਂ ਦਾਖਲ ਹੋ ਇੱਥੇ?
ਇੱਥੇ ਹੀ 7 ਤਰੀਕ ਤੋਂ ਮਤਲਬ ਕਿ ਦਾਖਲ ਹੈ ਜੀ।
7 ਤਰੀਕ।
ਹਫਤਾ ਹੋ ਚੱਲੇ ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਪਹਿਲਾਂ ਤੁਹਾਨੂੰ ਪਹਿਲਾਂ ਕਿੱਥੇ ਦਾਖਲ ਹੋਏ ਸੀ?
ਨਿਹਾਲ ਸਿੰਘ ਵਾਲੇ ਸਿਵਲ ਹਸਪੀਟਲ 'ਚ।
ਪਹਿਲਾਂ ਲੈ ਕੇ
ਅੱਛਾ, ਫਿਰ?
ਫਿਰ ਉਹਨਾਂ ਨੇ ਰੈਫਰ ਕਰਤਾ ਜੀ ਮੋਗਾ ਸਿਵਲ ਹਸਪੀਟਲ 'ਚ। ਫਿਰ ਉਹਨਾਂ ਨੇ ਉੱਥੋਂ ਟਾਂਕੇ ਲਾ ਕੇ ਇਹਨਾਂ ਨੂੰ ਰੈਫਰ ਕਰਤਾ ਫਰੀਦਕੋਟ ਮੈਡੀਕਲ 'ਚ।
ਤੇ ਫਰੀਦਕੋਟ ਮੈਡੀਕਲ ਹਸਪੀਟਲ 'ਚ ਤੁਹਾਨੂੰ ਆਇਆਂ ਨੂੰ ਕਿੰਨੇ ਦਿਨ ਹੋ ਗਏ ਆ?
7 ਦਿਨ ਹੋ ਗਏ ਜੀ ਸਾਨੂੰ ਅਜੇ।
6 ਦਿਨ ਹੋ ਗਏ ਜੀ। 6 ਸੱਤ।
ਤੇ ਤੁਹਾਡਾ ਹੁਣ ਜਿਹੜਾ ਪੁਲਿਸ ਅਧਿਕਾਰੀਆਂ ਨਾਲ ਗੱਲ ਹੋਈ, ਕੀ ਉਹਨਾਂ ਨੇ ਕੋਈ ਬਿਆਨ ਹੋਇਆ ਤੁਹਾਡਾ ਲਿਖਾ?
ਕੋਈ ਨਹੀਂ ਜੀ ਬਿਆਨ ਲੈਣ ਆਇਆ।
ਕੋਈ ਨਹੀਂ ਆ ਰਿਹਾ ਸਰ, ਮੈਂ ਫੋਨ ਬਹੁਤ ਲਾਏ ਉਹਨਾਂ ਨੂੰ ਵੀ ਆ ਜਾਓ, ਸਾਨੂੰ ਕੋਈ ਮਤਲਬ ਕਹੀ ਜਾਂਦੇ ਆ ਵੀ ਅਸੀਂ ਪਰਚਾ ਤੁਹਾਡਾ ਭੇਜਤਾ, ਵੀ ਆ ਕੇ ਬਿਆਨ ਲੈ ਜਾਓ।
6-7 ਦਿਨ ਹੋ ਗਏ ਜੀ।
ਅੱਜ ਅਸੀਂ ਬਠਿੰਡੇ ਚੱਲੇ ਆ ਜੀ, ਅੱਜ ਅਸੀਂ ਚੰਡੀਗੜ੍ਹ ਚੱਲੇ ਆ, ਸਾਡੀ ਕੋਈ ਸੁਣਵਾਈ ਨਹੀਂ। ਅੱਗੋਂ ਉਸ ਲੇਡੀਜ਼ ਨੇ ਮੈਨੂੰ ਇਹ ਵੀ ਗੱਲ ਕਹੀ ਆ ਕਿ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੈਗੇ ਆ, ਮੇਰਾ ਪੈਸਾ ਚੜਾਇਆ, ਜੇ ਤੇਰੇ ਕੋਲ ਪੈਸਾ ਹੈਗਾ ਤੇ ਤੂੰ ਮੁਲਾਜ਼ਮਾਂ ਨੂੰ ਖਵਾ ਦੇ ਤੇ ਤੇਰਾ ਕਹਿਣਾ ਲੱਗਣ, ਨਹੀਂ ਤਾਂ ਮੁਲਾਜ਼ਮ ਮੇਰੇ ਇਸ਼ਾਰਿਆਂ ਤੇ ਨੱਚਦੇ ਆ ਜੀ ਸਾਰੇ।
ਇਹ ਗੱਲ ਕਿਹਨੇ ਕਹੀ?
ਇਹ ਪਰਮਜੀਤ ਕੌਰ ਨੇ ਜੀ।
ਪਰਮਜੀਤ ਕੌਰ।
ਮੇਰੇ ਕੋਲੇ ਸਾਰੇ ਪ੍ਰੂਫ ਹੈ, ਵਿਦ ਪ੍ਰੂਫ ਤੋਂ ਮੈਂ ਕੋਈ ਗੱਲ ਨਹੀਂ ਕਰੂੰਗੀ, ਜੋ ਪ੍ਰੂਫ ਮੈਂ ਸਾਰੇ ਸਰਕਾਰ ਦੇ ਅੱਗੇ ਰੱਖੂੰਗੀ ਜੀ। ਸਾਰੇ ਮੂਹਰੇ ਬੇਨਤੀ ਆ, ਮੇਰੇ ਧੀ ਜਵਾਈ ਜਾਂਦੇ ਉਹਨਾਂ ਨੂੰ ਵੀ ਗਾਲਾਂ ਕੱਢਦੀ ਆ। ਮੇਰੀ 9 ਸਾਲ ਦੀ ਦੋਹਤੀ ਆ।
ਸੱਟ ਇਹਨਾਂ ਦੇ ਕਿੰਨੇ ਟਾਂਕੇ ਲੱਗੇ ਆ? ਸਿਰ 'ਚ ਹੀ ਹੈ ਕਿ
ਇਹਨਾਂ ਦੇ 6-7 ਟਾਂਕੇ ਲੱਗੇ
ਪੰਜ
ਪੰਜ ਟਾਂਕੇ ਆ ਜੀ ਸਿਰ 'ਚ,
ਜੀ।
ਤੇ ਜਿਹੜੀ ਛਾਤੀ ਛਾਤੀ ਦੀ ਹੱਡੀ ਫ੍ਰੈਕਚਰ ਆ ਜੀ।
ਅੱਡੀ ਫ੍ਰੈਕਚਰ ਆ ਜੀ ਸਿਰ ਦੀ, ਤੇ ਥੱਲੋਂ ਦੋ ਥਾਂ ਤੋਂ ਅੱਡੀ ਹੋਰ ਫ੍ਰੈਕਚਰ ਆ।
ਇੱਥੋਂ ਹਸਪਤਾਲ ਵੱਲੋਂ ਜਿਹੜੀ ਇੱਕ MLR ਕੱਟ ਕੇ ਭੇਜੀ ਜਾਂਦੀ ਹੈ, ਉਹ ਭੇਜੀ ਜਾ ਚੁੱਕੀ ਹੈ?
ਹਾਂਜੀ, ਉਹ ਭੇਜੀ ਗਈ ਹੈ ਜੀ ਉਹਨਾਂ ਕੋਲੇ।
ਉਹ ਭੇਜੀ ਜਾ ਚੁੱਕੀ ਹੈ ਜੀ।
ਤੇ ਤੁਹਾਨੂੰ ਹੁਣ ਤੁਸੀਂ ਬਾਹਰ ਆਏ ਹੋ, ਤੁਹਾਨੂੰ ਡਿਸਚਾਰਜ ਕੀਤਾ ਹੈ?
ਡਿਸਚਾਰਜ ਕਰਤਾ ਜੀ ਇਹਨਾਂ ਨੇ, ਹਾਂਜੀ।
ਡਿਸਚਾਰਜ ਕਰਤਾ, ਪਰ ਹਾਲੇ ਤੱਕ ਜਾਨੀ ਪੁਲਿਸ ਦਾ
ਨਹੀਂ ਜੀ, ਕੋਈ ਸਾਡੀ ਸੁਣਵਾਈ ਨਹੀਂ ਕੀਤੀ ਜੀ ਪੁਲਿਸ ਪ੍ਰਸ਼ਾਸਨ ਨੇ।
ਨਾ, ਕੁਝ ਨਹੀਂ ਜੀ, ਕੋਈ ਬਿਆਨ ਨਹੀਂ ਲੈਣ ਆਇਆ, ਕੋਈ ਪਰਚਾ ਨਹੀਂ ਉਹਨਾਂ ਤੇ ਹਜੇ ਹੋਇਆ, ਕੁਝ ਵੀ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਜੀ ਸਾਨੂੰ ਇਹਨਾਂ ਦਾ ਖਤਰਾ ਹੈਗਾ ਜੀ। ਅੱਜ ਅਸੀਂ ਦੋਨੋਂ ਜਣੇ ਰਹਿੰਦੇ, ਬੱਚਿਆਂ ਨੂੰ ਫੋਨ ਕਰਦੇ ਉਦੋਂ ਆਉਂਦੇ ਸਾਡੇ ਕੋਲੇ। ਕਦੇ ਸਾਡੇ ਮੈਂ ਇੱਟਾਂ ਇੰਨੀ ਵਾਰ ਇਹਨੇ ਪੰਜ ਵਾਰੀ ਇੱਟਾਂ ਚਲਾ ਲਈਆਂ, ਘਰੇ ਆ ਕੇ ਇੱਟਾਂ ਵੀ ਚਲਾਈਆਂ, ਉਹ ਵੀ ਮੇਰੇ ਕੋਲੇ ਪ੍ਰੂਫ ਹੈਗੇ ਸਾਰੇ। ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨ ਕੀਤਾ। ਕੱਲ ਨੂੰ ਅਸੀਂ ਦੋਨੋਂ ਜਣੇ ਦੁਖੀ ਹੋ ਕੇ ਕੋਈ ਆਪਣੇ ਆਪ ਨੂੰ ਕਿ ਅਸੀਂ ਹੈਗੀ ਇੱਜ਼ਤ ਵਾਲੇ ਬੰਦੇ, ਜੇ ਕੱਲ ਨੂੰ ਸਾਡੇ ਤੇ ਜ਼ਿਆਦਾ ਇਹਨਾਂ ਨੇ ਟੌਰਚਰ ਕਰਦੀ ਬਹੁਤ ਜ਼ਿਆਦਾ, ਮੁਲਾਜ਼ਮ ਵੀ ਇਹਦੇ ਪਿੱਛੇ ਲੱਗ ਕੇ ਆ ਜਾਂਦੇ ਆ ਜੀ, ਘਰੇ ਸਾਡੀ ਤਲਾਸ਼ੀਆਂ ਲੈਣ ਤੱਕ ਵੀ ਆਏ ਆ, ਬਹੁਤ ਕੁਛ ਕਰਦੀ ਸਾਡੇ ਨਾਲ। ਇੱਕ ਹਿਸਾਬ ਦਾ ਕਿ ਬੰਦੇ ਨੂੰ ਮਰਨ ਤਾਂ ਕਰਤਾ, ਸਾਨੂੰ ਮੈਂਟਲੀ ਕਰ ਰਹੀ ਹੈ। ਅਸੀਂ ਜੇ ਦੋਨੋਂ ਜੀਆਂ ਨੇ ਕਦੇ ਕੁਛ ਖਾ ਲਿਆ ਤੇ ਤਿੰਨੋਂ ਜੀ ਘਰ ਦੇ ਜ਼ਿੰਮੇਵਾਰ ਹੋਣਗੇ ਜੀ।
ਸੱਟ ਵੱਜੀ ਆ ਹੁਣ ਇਹਨਾਂ ਦੇ, ਇਹਨਾਂ ਨੂੰ ਇਨਸਾਫ ਚਾਹੀਦਾ ਜੀ, ਪਰਚਾ ਹੋਣਾ ਚਾਹੀਦਾ ਉਹਨਾਂ ਤੇ ਜਿਹੜੀ ਬਣਦੀ ਹੈ ਕਾਰਵਾਈ।
ਸਾਡੀ ਕੋਈ